ਇਹ ਮੈਟਰ ਇੱਦਾਂ ਜੀ, ਅਸੀਂ ਨਾ ਅ, ਤ੍ਰਿਪੜੀ ਥਾਣੇ ਦੇ ਐਸਐਚਓ ਸਾਹਿਬ ਨੇ, ਉਹਨਾਂ ਨੇ ਦੀ ਟੀਮ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਦਾ ਨਾਂ ਹੈਗਾ ਗੁਰਪ੍ਰੀਤ, ਇੱਕ ਦਾ ਹੈਗਾ ਮਨਜੋਤ। ਇਹਨਾਂ ਦੇ ਕੋਲੋਂ ਬਾਰਾਂ ਫੋਨ, ਤੇਰਾਂ ਜਿਹੜੇ ਮੋਬਾਈਲ ਫੋਨ ਨੇ, ਉਹ ਰਿਕਵਰ ਕੀਤੇ ਨੇ। ਟੱਚ ਫੋਨ ਨੇ, ਸਾਰੇ ਵੱਡੇ ਫੋਨ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਇਹ ਇੱਕ ਜਣਾ ਮੋਟਰਸਾਈਕਲ ਚਲਾਉਂਦਾ ਸੀ ਅਤੇ ਇੱਕ ਜਣਾ ਪਿੱਛੇ ਬਹਿ ਕੇ ਦੇ ਬਾਜ਼ਾਰ ਦੇ ਵਿੱਚ, ਮਤਲਬ ਵੀ ਜ- ਜ- ਜਿੰਨਾ ਜਿਹੜੇ ਬੰਦਾ ਦਾ ਫੋਨ ਕੰਨ ਨੂੰ ਲੱਗਿਆ ਹੁੰਦਾ ਸੀ, ਉੱਤੋਂ ਇਹ ਖੋਹ ਕੇ ਲੈ ਜਾਂਦੇ ਸੀ।
ਤੇ ਜਿਹੜੇ ਚੋਰ ਫੜੇ ਹੈ, ਕਿੱਥੋਂ ਕਿੱਥੇ ਫੜੇ ਗਏ?
ਤੇ ਇਹ ਇੱਥੋਂ ਲੋਕਲ ਤ੍ਰਿਪੜੀ ਤੋਂ ਹੀ ਫੜੇ ਗਏ ਹੈ।
ਪਹਿਲਾਂ ਕੋਈ ਇਹਨਾਂ ਦੇ ਕੋਈ ਕਾਰਵਾਈ, ਕੋਈ ਕੁਛ?
ਇਹਦੇ ਐਫ ਆਈ ਆਰ ਦਰਜ ਹੈ ਜੀ, ਐਫ ਆਈ ਆਰ ਨੰਬਰ ਚੌਂਤੀ ਗਿਆਰਾਂ, ਡੇਟਡ ਗਿਆਰਾਂ ਦੋ ਛੱਬੀ ਦਾ ਇਹਨਾਂ 'ਤੇ ਐਫ ਆਈ ਆਰ ਦਰਜ ਹੈ, ਜਿਹਦੇ 'ਚ ਪਹਿਲੇ ਦਿਨ ਅਸੀਂ ਚਾਰ ਫੋਨ ਅਤੇ ਇੱਕ ਜਿਹੜਾ ਮੋਟਰਸਾਈਕਲ ਸੀ ਜਿਹਦੇ 'ਤੇ ਵਾਰਦਾਤ ਕਰਦੇ ਸੀ, ਉਹ ਰਿਕਵਰ ਕੀਤਾ। ਫਿਰ ਅੱਗੇ ਪੁੱਛ ਦੋ ਦਿਨ ਦਾ ਰਿਮਾਂਡ ਲੈ ਕੇ ਅਸੀਂ ਨੌ ਫੋਨ ਹੋਰ ਰਿਕਵਰ ਕਰ ਲਏ ਆ ਅਤੇ ਉਹ ਵੀ ਅਸੀਂ ਪਤਾ ਕਰ ਲਏ, ਜਿੱਥੇ ਇਹਨੇ ਅੱਗੇ ਹੋਰ ਵੇਚੇ ਨੇ, ਉਹ ਅਸੀਂ ਹੋਰ ਰਿਕਵਰ ਕਰਾਂਗੇ।
ਪਹਿਲਾਂ ਕੋਈ ਇਹਨਾਂ ਦੇ ਪਰਚਾ ਹੋਇਆ?
ਅ, ਪਹਿਲਾਂ ਨਹੀਂ ਕੋਈ ਪਰਚਾ ਨਹੀਂ ਹੈ।
ਤੇ ਕਿਹੋ ਜਿਹੀ ਕਾਰਵਾਈ ਇਹਨਾਂ ਤੇ ਕੀਤੀ ਜਾ ਰਹੀ ਹੁਣ ਇਸ ਮੋਬਾਈਲਾਂ ਨੂੰ ਲੈ ਕੇ?
ਅੰਡਰ ਸੈਕਸ਼ਨ ਅਸੀਂ ਇਹਨਾਂ ਦੇ ਚੋਰੀ ਦਾ ਤਿੰਨ ਸੌ ਤਿੰਨ, ਤਿੰਨ ਸੌ ਤਿੰਨ ਪੁਆਇੰਟ ਦੋ, ਤਿੰਨ ਸੌ ਚਾਰ, ਤਿੰਨ ਸੌ ਸਤਾਰਾਂ ਦੋ ਜਿਹੜੀ ਹੈਗੀ ਆ, ਉਹ ਉਹਦੇ ਅੰਡਰ ਅਸੀਂ ਇਹਦੀ ਕਾਰਵਾਈ ਕੀਤੀ ਹੈ।
ਤੇ ਕਿਹੋ ਜਿਹੀ ਕਾਰਵਾਈ ਅੱਗੇ ਚੱਲਣਗੇ? ਜੇ ਚੋਰ ਜਿਵੇਂ ਜਿਵੇਂ ਮੋਬਾਈਲਾਂ ਖੋਹ ਰਹੇ ਹੈ, ਅਹ ਤੁਸੀਂ ਚੋਰ ਫੜ ਰਹੇ ਹੋ, ਉਹ ਕਿਹੋ ਜਿਹੀ ਕਾਰਵਾਈ ਅੱਗੇ ਕੀਤੀ ਜਾਣੀ ਹੈ?
ਪਰ ਇਹਨਾਂ ਨੂੰ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰਕੇ ਚੰਗੀ ਤਰ੍ਹਾਂ ਇਹਨਾਂ ਤੋਂ ਜੋ ਵੀ ਇਹਨਾਂ ਦੇ ਲਿੰਕ ਨੇ, ਜੋ ਕੁਝ ਅੱਗੇ ਕੋ- ਅਸੀਂ ਇਹਨਾਂ ਤੋਂ ਲੈ ਸਕਦੇ ਹਾਂ, ਉਹ ਲੈ ਕੇ ਵੀ ਇਹ ਕਿੱਥੇ ਵੇਚਦੇ ਸੀ, ਕਿੱਥੋਂ ਕਿ ਕੋਈ ਚੀਜ਼ ਕਰਦੇ ਸੀ, ਜੋ ਉਹ ਅਸੀਂ ਸਾਰਾ ਫਾਰਵਰਡ ਤੇ ਬੈਕਵਰਡ ਜਿਹੜੀ ਆ ਉਹ ਅਸੀਂ ਲਿੰਕੇਜ ਬਣਾ ਕੇ ਆਪਣੀ ਪੂਰੀ ਤਫਤੀਸ਼ ਪੂਰੀ ਕਰਾਂਗੇ। ਪੂਰੀ ਜਿਹੜੀ ਆ ਉਹ ਸਾਇੰਟੀਫਿਕ ਤਰੀਕੇ ਨਾਲ ਅਸੀਂ ਆਪਣੀ ਤਫਤੀਸ਼ ਨੂੰ ਅੱਗੇ ਵਧਾਵਾਂਗੇ।
ਕਿੰਨੇ ਕੁ ਫੋਨ ਹੈ ਉਹ ਬਰਾਮਦ ਹੋਏ ਹੈ?
ਤੇਰਾਂ ਫੋਨ ਬਰਾਮਦ ਹੋਏ।
ਤੇ ਗੱਲ ਕਰੀਏ, ਕੀ ਨਸੀਹਤ ਦੇਣਾ ਚਾਹੁੰਦੇ ਹੋ ਇਹਨਾਂ ਫੋਨਾਂ ਨੂੰ ਲੈ ਕੇ ਚੋਰੀ
ਮੈਂ ਪਬਲਿਕ ਨੂੰ ਵੀ ਅਤੇ ਜਿਹੜੇ ਮੋਬਾਈਲ ਦੀਆਂ ਸ਼ੋਪਸ ਨੇ, ਉਹਨੂੰ ਵੀ ਇਹੀ ਰਿਕੁਐਸਟ ਕਰਨੀ ਚਾਹੁੰਦਾ ਵੀ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਕਿਸੇ ਵੀ ਥੋੜ੍ਹੇ ਜਿਹੇ ਆਪਣੇ ਪੈਸਿਆਂ ਦੇ ਚੱਕਰ 'ਚ ਤੁਸੀਂ ਵੀ ਕ੍ਰਾਈਮ ਦੇ ਭਾਗੀਦਾਰ ਬਣ ਜਾਂਦੇ ਹੋ, ਵੀ ਜਦੋਂ ਵੀ ਕੋਈ ਬੰਦਾ ਤੁਹਾਡੇ ਕੋਲ ਫੋਨ ਵੇਚਣ ਆਉਂਦਾ, ਕੋਈ ਆਮ ਪਬਲਿਕ ਲੈ ਲੈਂਦੀ ਹੈ ਜਾਂ ਦੁਕਾਨਦਾਰ ਲੈਂਦੇ ਆ, ਉਹ ਉਹਦਾ ਬਿੱਲ, ਉਹਦਾ ਡੱਬਾ ਜ਼ਰੂਰ ਚੈੱਕ ਕਰਨ, ਉਸ ਤੋਂ ਬਿਨਾਂ ਫੋਨ ਨਾ ਲੈਣ। ਐਵੇਂ ਥੋੜ੍ਹੇ ਜਿਹੇ ਪੈਸਿਆਂ ਦੇ ਬਚਾਅ ਲਈ ਆਪਣਾ ਤੁਸੀਂ ਕ੍ਰਾਈਮ ਦੇ ਭਾਗੀਦਾਰ ਆਪ ਵੀ ਨਾਲ ਬਣ ਜਾਂਦੇ ਹੋ।
ਜੇ ਇਹ ਫੋਨ ਲੈ ਰਹੇ ਆ, ਉਹ ਇਹ ਉਹਨਾਂ ਦੀ ਨਸੀਹਤ ਹੈ ਜਾਂ ਉਹਨਾਂ ਦੀ ਅਟੈਚ ਹੈ, ਕਹਿੰਦੇ ਵੀ ਨਾਲ ਅਟੈਚ ਹੋ ਤੁਸੀਂ ਉਹ ਚੋਰੀ ਦੇ ਨਾਲ?
ਆਹ ਉਹ ਜੋ ਜੋ ਉਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਵਿੱਚ ਜਿਹੋ ਜਿਹੀ ਗੱਲ ਆਊਗੀ, ਉੱਦਾਂ ਦੀ ਅਮਲ 'ਚ ਲਿਆਵਾਂਗੇ।